ਜੀ ਸਾਹਿਬ, ਅ, ਜੋ ਮੈਡੀਕਲ ਕਲੇਮ ਮਿਲਦਾ ਹੈ ਬਜ਼ੁਰਗਾਂ ਨੂੰ, ਉਸ ਮਾਮਲੇ 'ਚ ਹਾਈ ਕੋਰਟ ਦਾ ਲੇਟੈਸਟ ਕੀ ਫੈਸਲਾ ਆਇਆ ਤੇ ਕਿਸ ਰਿਗਾਰਡਿੰਗ ਦੇ ਵਿੱਚ ਆਇਆ?
ਜੀ, ਇੱਦਾਂ ਹੈ, ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਹੈ ਕਿ ਜਿੰਨੇ ਸਰਕਾਰੀ EMPLOYEE ਹੈਗੇ ਆ, ਉਹਨਾਂ ਦੇ ਜਿਹੜੇ ਡਿਪੈਂਡੈਂਟ ਹੁੰਦੇ ਆ, ਪੇਰੈਂਟਸ ਹੁੰਦੇ ਆ ਤੇ ਹਸਬੈਂਡ ਜਾਂ ਵਾਈਫ ਹੁੰਦੇ ਆ, ਚਿਲਡਰਨ ਹੁੰਦੇ ਆ, ਮਾਈਨਰ ਚਿਲਡਰਨ, ਉਹਨਾਂ ਵਾ- ਉਹਨਾਂ ਦੇ ਇਲਾਜ ਵਾਸਤੇ ਮੈਡੀਕਲ ਰੀਇੰਬਰਸਮੈਂਟ ਮਿਲਦੀ ਹੈ। ਹੁਣ ਇਹ ਇੱਕ ਮੈਡਮ ਸੀਗੇ ਸਵਰਨਜੀਤ ਕੌਰ, ਤੇ ਇਹ ਇਹਨਾਂ ਦਾ ਇਹ ਕਲੇਮ ਸੀਗਾ ਕਿ ਇਹ ਆਪਣੇ ਇਨ-ਲਾਜ਼ ਨਾਲ ਰਹਿੰਦੇ ਆ ਤੇ ਇਹ ਅ, ਉਹਨਾਂ ਦੇ ਪੇਰੈਂਟਸ ਇੰਡੀਪੈਂਡੈਂਟ ਨੇ, ਉਹਨਾਂ ਦੇ ਜਿਹੜੇ ਇਨ-ਲਾਜ਼ ਨੇ ਉਹ ਉਹਨਾਂ ਤੇ ਡਿਪੈਂਡੈਂਟ ਨੇ, ਤਾਂ ਕਰਕੇ ਉਹਨਾਂ ਨੂੰ ਇਨ-ਲਾਜ਼ ਦੇ ਲਈ ਮੈਡੀਕਲ ਰੀਇੰਬਰਸਮੈਂਟ ਦਿੱਤੀ ਜਾਏ, ਕਿਉਂਕਿ ਉਹ ਰਹਿੰਦੇ ਵੀ ਉਹਨਾਂ ਨਾਲ ਹੀ ਨੇ ਤੇ ਉਹ ਇਹਨਾਂ ਤੇ ਡਿਪੈਂਡੈਂਟ ਨੇ। ਤੇ ਪੰਜਾਬ ਗਵਰਨਮੈਂਟ ਨੇ ਇਹ ਚੀਜ਼ ਰਿਜੈਕਟ ਕਰਤੀ ਸੀ ਕਹਿ ਕੇ ਕਿ ਇਨ-ਲਾਜ਼ ਵਾਸਤੇ ਤੁਸੀਂ ਮੈਡੀਕਲ ਰੀਇੰਬਰਸਮੈਂਟ ਕਲੇਮ ਨਹੀਂ ਕਰ ਸਕਦੇ। ਤਾਂ ਕਰਕੇ ਇਹਨਾਂ ਨੇ ਹਾਈ ਕੋਰਟ ਕੇਸ ਪਾਇਆ ਸੀਗਾ। ਅਸੀਂ ਦਿਖਾਇਆ ਸੀਗਾ ਕਿ E C H S, C G H S ਜਿਹੜੀ ਸੈਂਟਰਲ ਗਵਰਨਮੈਂਟ ਦੀ ਸਕੀਮਸ ਹੈਗੀਆਂ, ਉਹ 'ਚ ਪਹਿਲਾਂ ਜਿਹੜੀ ਫੀਮੇਲ ਹੁੰਦੀ ਸੀ ਉਹਨੂੰ ਇੱਕ ਆਪਸ਼ਨ ਦਿੱਤੀ ਜਾਂਦੀ ਸੀ ਕਿ ਉਹ ਜਾਂ ਤਾਂ ਆਪਣੇ ਪੇਰੈਂਟਸ ਨੂੰ ਚੂਜ਼ ਕਰ ਸਕਦੀ ਹੈ ਇਹ ਬੈਨੀਫਿਟ ਲੈਣਾ ਜਾਂ ਆਪਣੇ ਪੇਰੈਂਟਸ ਇਨ ਲਾਅ ਵਾਸਤੇ ਚੂਜ਼ ਕਰ ਸਕਦੀ ਹੈ ਬੈਨੀਫਿਟ ਲੈਣਾ। ਹੁਣ ਦੋ ਹਜ਼ਾਰ ਚੌਵੀ 'ਚ ਸੈਂਟਰਲ ਗਵਰਨਮੈਂਟ ਨੇ ਇਹਨੂੰ ਹੋਰ ਵਾਈਡਨ ਕਰਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ, ਉਹ ਚੂਜ਼ ਕਰ ਸਕਦਾ ਹੈ ਕਿ ਅਪ- ਮੈਂ ਇਹ ਬੈਨੀਫਿਟ ਆਪਣੇ ਪੇਰੈਂਟਸ ਵਾਸਤੇ ਲੈਣਾ ਚਾਹੁੰਦਾ ਜਾਂ ਮੈਂ ਆਪਣੇ ਪੇਰੈਂਟਸ ਇਨ ਲਾਅ ਵਾਸਤੇ ਲੈਣਾ ਚਾਹੁੰਦਾ, ਕਿਉਂਕਿ ਉਹ ਵੀ ਤੁਹਾਡੀ ਫੈਮਿਲੀ ਦਾ ਪਾਰਟ ਹੀ ਨੇ ਤੇ ਤੁਹਾਡੀ ਰਿਸਪੌਂਸਿਬਿਲਟੀ ਨੇ। ਹਰਿਆਣਾ ਸਰਕਾਰ ਨੇ ਵੀ ਇਹ, ਹਰਿਆਣਾ ਤੇ ਪੰਜਾਬ ਇਹ ਜਿਹੜੀ ਅ, ਜਿਹੜੇ ਬੈਨੀਫਿਟ ਜਦ ਬਣੇ ਸੀਗੇ, ਉੱਨੀ ਸੌ ਚਾਲੀ ਵਿੱਚ ਬਣੇ ਸੀਗੇ, ਪੰਜਾਬ ਤੇ ਹਰਿਆਣਾ ਤੇ ਸੇਮ ਰੂਲਸ ਨੇ, but definition of family Haryana ਨੇ ਦੋ ਹਜ਼ਾਰ ਅੱਠ ਵਿੱਚ ਸ਼ੋਧ ਕਰਤਾ ਸੀਗਾ ਤੇ ਇਨ-ਲਾਜ਼ ਵਾਲੀ ਆਪਸ਼ਨ ਫੀਮੇਲਸ ਨੂੰ ਦਿੱਤੀ ਸੀਗੀ। ਤੇ ਹੁਣ ਹਾਈ ਕੋਰਟ 'ਚ ਸਵਰਨਜੀਤ ਕੌਰ ਨੇ ਰਿਟ ਪਟੀਸ਼ਨ ਪਾਈ ਸੀਗੀ, ਜਿਸ 'ਚ ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ, ਚੀਫ ਸੈਕਟਰੀ ਤੇ ਸੈਕਟਰੀ ਹੈਲਥ ਨੂੰ ਇਸ ਚੀਜ਼ ਨੂੰ ਕੰਸੀਡਰ ਕਰਕੇ ਕਿ ਸੈਂਟਰਲ ਗਵਰਨਮੈਂਟ ਇੱਦਾਂ ਕਰ ਰਹੀ ਹੈ, ਹਰਿਆਣਾ ਗਵਰਨਮੈਂਟ ਇੱਦਾਂ ਕਰ ਰਹੀ ਹੈ, ਮਹਾਰਾਸ਼ਟਰ ਗਵਰਨਮੈਂਟ ਇੱਦਾਂ ਕਰ ਰਹੀ ਹੈ, ਤੇ ਤੁਸੀਂ ਵੀ ਇੱਥੇ ਆਪਣਾ ਡਿਸੀਜਨ ਲੈ ਕੇ ਕੋਰਟ ਦੇ ਸਾਹਮਣੇ ਪੇਸ਼ ਕਰੋ। ਕੋਰਟ ਨੇ ਆਪਣੇ ਵਰਡ 'ਚ, ਆਪਣੇ ਆਰਡਰ 'ਚ ਇਹ ਲਿਖਿਆ ਕਿ ਇੱਦਾਂ ਹੋਣਾ ਚਾਹੀਦਾ।
ਓਕੇ।
ਹਾਂਜੀ।
ਤੇ ਕਦੋਂ ਤੱਕ ਕਿਹਾ, ਟਾਈਮ ਕਿੰਨੇ ਟਾਈਮ ਹੋਇਆ?
ਅੱਠ ਉਹਨਾਂ ਨੂੰ ਕਿਹਾ ਕਿ ਅਗਲੀ ਤਰੀਕ ਤੱਕ ਉਹ ਰਿਪੋਰਟ ਪੇਸ਼ ਕਰਨੀ ਨੇ ਤੇ ਅਗਲੀ ਤਰੀਕ ਆਪਣੀ ਪੱਚੀ ਦਸ ਹੈਗੀ ਹੈ।
ਤੇ ਸਰ, ਕਾਫੀ ਮੁਲਾਜ਼ਮਾਂ ਨੂੰ ਇਹਦਾ ਫਾਇਦਾ ਹੋਏਗਾ ਫਿਰ ਤਾਂ
ਬਿਲਕੁਲ, ਹਰ ਹਰ ਮੁਲਾਜ਼ਮ ਨੂੰ ਫਾਇਦਾ ਹੋਏਗਾ। ਇਹ ਦੇਖਣਾ ਪਏਗਾ ਹੁਣ ਪੰਜਾਬ ਸਰਕਾਰ ਕੀ ਡਿਸੀਜਨ ਲੈਂਦੀ ਹੈ, ਕਿ ਜਾਂ ਤਾਂ ਉਹ ਰਿਜੈਕਟ ਕਰ ਸਕਦੀ ਹੈ, ਫਿਰ ਕੋਰਟ ਨੂੰ ਆਪਣਾ ਇੱਕ ਡਿਸੀਜਨ ਸੁਣਾਉਣਾ ਪਏਗਾ, ਜਾਂ ਉਹ ਐਕਸੈਪਟ ਕਰ ਸਕਦੀ ਹੈ ਸਿਰਫ ਫੀਮੇਲਸ ਵਾਸਤੇ, ਜਾਂ ਜਿਵੇਂ ਸੈਂਟਰਲ ਗਵਰਨਮੈਂਟ ਨੇ ਕਿਹਾ ਹੈ ਕਿ ਵੀ ਮੇਲ ਵਾਸਤੇ ਵੀ ਅਵੇਲੇਬਲ ਹੈ, ਫੀਮੇਲ ਵਾਸਤੇ ਵੀ ਅਵੇਲੇਬਲ ਹੈ, ਕਿ ਉਹ ਆਪਣੇ ਇਨ-ਲਾਜ਼ ਵਾਸਤੇ ਲੈਣਾ ਚਾਹੁੰਦੇ ਕਿ ਪੇਰੈਂਟਸ ਵਾਸਤੇ ਲੈਣਾ ਚਾਹੁੰਦੇ ਹੈ। ਇਹ ਹੁਣ ਸਰਕਾਰ ਦੇ ਪੱਖ ਵਿੱਚ, ਸਰਕਾਰ ਕਿਵੇਂ ਡਿਸੀਜਨ ਲੈਂਦੀ ਹੈ, ਉਹ 'ਤੇ ਡਿਪੈਂਡ ਕਰੇਗਾ। ਕੇਸ ਦੀ ਕਾਰਵਾਈ ਵੀ ਉਸੇ 'ਤੇ ਡਿਪੈਂਡ ਕਰੇਗੀ, ਕਿਉਂਕਿ ਜੇ ਸਰਕਾਰ ਸਿੱਧਾ ਹੀ ਮੰਨ ਲੈਂਦੀ ਹੈ, ਕਿਉਂਕਿ ਦੂ ਕਿਉਂਕਿ ਸੈਂਟਰਲ ਸਰਕਾਰ ਆਲਰੇਡੀ ਕਰ ਰਹੀ ਹੈ, ਸੈਂਟਰਲ ਸਰਕਾਰ ਨੇ ਸੋਚ ਸਮਝ ਕੇ ਡਿਸੀਜਨ ਲਿਆ, ਹਰਿਆਣਾ ਸਰਕਾਰ ਨੇ ਡਿਸੀਜਨ ਲਿਆ, ਤੇ ਪੰਜਾਬ ਸਰਕਾਰ ਨੂੰ ਵੀ ਲੈਣਾ ਚਾਹੀਦਾ।
ਤੇ ਜਦੋਂ ਹੀਅਰਿੰਗ ਹੋਈ, ਅ, ਉਹਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਨਹੀਂ ਕਿ ਇਹਦੇ ਬਾਰੇ ਗੌਰ ਕਰਾਂਗੇ?
ਪੰਜਾਬ ਸਰਕਾਰ ਦੇ ਵਕੀਲ ਨੇ ਪੰਜਾਬ ਪੰਜਾਬ ਸਰਕਾਰ ਦੇ ਰਿਪਲਾਈ ਦੇ ਮੁਤਾਬਿਕ ਉਹਨਾਂ ਨੇ ਇਹ ਆਲਰੇਡੀ ਕਹਿ ਚੁੱਕੇ ਨੇ ਕਿ ਜਿਹੜੇ ਉਹਨਾਂ ਦੇ ਰੂਲਸ ਨੇ ਉਹਦੇ ਮੁਤਾਬਿਕ ਇਹ ਬੈਨੀਫਿਟ ਨਹੀਂ ਦੇ ਸਕਦੇ।
ਓਕੇ।
ਹਾਂ, ਤੇ ਕਿਉਂਕਿ ਆਲਰੇਡੀ ਉਹ ਕਹਿ ਚੁੱਕੇ ਨੇ ਕਿ ਉਹਨਾਂ ਨੇ ਇਸ ਬਾਰੇ ਡਿਸੀਜਨ ਲਿਆ ਸੀਗਾ, ਪਰ ਉਹ ਡਿਸੀਜਨ ਬਹੁਤ ਪੁਰਾਣਾ ਨੇ, ਤੇ ਜੱਜ ਸਾਹਿਬ ਨੇ ਆਪਣੇ ਆਰਡਰ ਵਿੱਚ ਲਿਖ ਕੇ ਕਿਹਾ ਕਿ ਇਹਨੂੰ ਰੀਕਨਸੀਡਰ ਰੀਕਨਸੀਡਰ ਕੀਤਾ ਜਾਵੇ।